ਨਰ ਤੇ ਸੁਰ ਹੋਏ ਜਾਤ ਨਿਮਖ ਮੈਂ, ਸਤਿਗੁਰ ਬੁੱਧ ਸਖਲਾਈ। ਕਹਿੰਦੇ ਜੇ ਆਪਾਂ ਸਤਿਗੁਰੂ ਦੀ ਸਿੱਖਿਆ ਤੇ ਚੱਲੀਏ, ਸਤਿਗੁਰੂ ਦੀ ਸਿੱਖਿਆ ਤੇ ਚੱਲੀਏ ਤਾਂ ਸਤਿਗੁਰੂ ਇਸ ਮਨੁੱਖ ਤੋਂ ਦੇਵਤੇ ਬਣਾ ਦਿੰਦਾ ਹੈ, ਸੰਸਾਰ ਸਾਗਰ ਤੋਂ ਪਾਰ ਕਰ ਦਿੰਦਾ ਹੈ। ਜੋ ਸਤਿਗੁਰੂ ਸਾਨੂੰ ਬੁੱਧੀ ਬਖਸ਼ਦਾ ਹੈ, ਉਪਦੇਸ਼ ਬਖਸ਼ਦਾ ਹੈ, ਉਸ ਤੇ ਹੀ ਕੇਵਲ ਤੇ ਕੇਵਲ ਆਪਾਂ ਨੇ ਚੱਲਣਾ ਹੈ। ਗੁਰੂ ਤੋਂ ਬਿਨਾਂ ਮਨੁੱਖ ਸੰਸਾਰ ਸਾਗਰ ਤੋਂ ਪਾਰ ਨਹੀਂ ਹੋ ਸਕਦਾ। ਸ਼ੇਖ ਬ੍ਰਹਮ ਨੇ ਧੰਨ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਦੇ ਅੱਗੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਜੀਵ ਕਿਵੇਂ ਸੰਸਾਰ ਸਾਗਰ ਤੋਂ ਤਰਦਾ। ਇਹ ਜਿਹੜਾ ਸ਼ੇਖ ਬ੍ਰਹਮ ਸੀ, ਇਹ ਭਾਗਾਂ ਵਾਲੇ ਬਾਬਾ ਫਰੀਦ ਜੀ ਦਾ ਚੇਲਾ ਸੀ। ਜਦੋਂ ਸਤਿਗੁਰੂ ਇੱਥੇ ਗਏ ਤੇ ਇਸ ਨੇ ਬੇਨਤੀ ਕੀਤੀ ਕਿ ਇਹ ਜਿਹੜਾ ਜੀਵ ਹੈ, ਇਹ ਸੰਸਾਰ ਸਾਗਰ ਤੋਂ ਕਿਵੇਂ ਤਰਦਾ ਹੈ? ਫਿਰ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕਿਹਾ ਕਿ ਸਤਿਗੁਰੂ ਦੇ ਉਪਦੇਸ਼ ਤੋਂ ਬਿਨਾਂ ਸੰਸਾਰ ਸਮੁੰਦਰ ਤੋਂ ਤਰਨਾ ਨਹੀਂ ਹੁੰਦਾ। ਜਿਹੜਾ ਉਪਦੇਸ਼, ਜਿਸ ਦਾ ਉਪਦੇਸ਼, ਸਤਿਗੁਰੂ ਦਾ ਉਪਦੇਸ਼ ਮਾਨਸ ਤੋਂ ਦੇਵਤੇ ਬਣਾ ਕੇ ਸੰਸਾਰ ਸਾਗਰ ਤੋਂ ਪਾਰ ਕਰ ਦਿੰਦਾ ਹੈ। ਦੇਖੋ, ਪਹਿਲਾਂ ਗੁਰੂ ਕੀ ਕਰਦਾ ਹੈ? ਆਪਣਾ ਉਪਦੇਸ਼ ਦੇ ਕੇ ਇਸ ਮਨੁੱਖ ਨੂੰ ਦੇਵਤਾ ਬਣਾ ਦਿੰਦਾ ਹੈ, ਇਸ ਦੇ ਅੰਦਰ ਸ਼ੁਭ ਗੁਣ ਭਰ ਦਿੰਦਾ ਹੈ, ਮਾੜੇ ਜਿਹੜੇ ਗੁਣ ਨੇ ਇਸ ਦੇ ਅੰਦਰੋਂ ਕੱਢ ਦਿੰਦਾ ਹੈ। ਜਿਵੇਂ ਜਿਵੇਂ ਸ਼ੁਭ ਗੁਣਾਂ ਦਾ ਆਗਾਜ਼ ਹੁੰਦਾ ਹੈ, ਤਿਵੇਂ ਤਿਵੇਂ ਇਸ ਦੇ ਅੰਦਰੋਂ ਭੈੜੀ ਮੱਤ ਹੈ ਜਿਹੜੀ ਉਹ ਖਤਮ ਹੁੰਦੀ ਹੈ ਤੇ ਸੱਚੇ ਪਾਤਸ਼ਾਹ ਇਸ ਦੇ ਜੀਵਨ ਨੂੰ ਸਵਾਰ ਕੇ ਮਨੁੱਖ ਤੋਂ ਇੱਕ ਦੇਵਤਾ ਬਣਾ ਦਿੰਦੇ ਨੇ ਤੇ ਇਸ ਮਾਨਸ ਦਾ, ਇਸ ਬੰਦੇ ਦਾ ਜੀਵਨ ਸਵਾਰ ਕੇ ਫਿਰ ਗੁਰੂ ਸੰਸਾਰ ਸਾਗਰ ਤੋਂ ਪਾਰ ਕਰ ਦਿੰਦਾ ਹੈ। ਜੋ ਮੇਰੇ ਮਾਲਕ ਨੇ ਗੁਰਬਾਣੀ ਦੇ ਵਿੱਚ ਵੀ ਜ਼ਿਕਰ ਕੀਤਾ, ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨ ਲਾਗੀ ਵਾਰ। ਤੇ ਬਾਬਾ ਨਾਮਦੇਵ ਜੀ ਵੀ ਅੱਜ ਇਹੀ ਗੱਲ ਸਮਝਾ ਰਹੇ ਨੇ, ਨਰ ਤੇ ਸੁਰਜ ਹੋਏ ਜਾਤ ਨਿਮਖ ਮੈਂ, ਸਤਿਗੁਰ ਬੁੱਧ ਸਖਲਾਈ। ਕਿ ਇਹ ਜਿਹੜਾ ਮਨੁੱਖ ਹੈ, ਇਹ ਇੱਕ ਖਿੰਨ ਮਾਤਰ ਸਮੇਂ ਦੇ ਵਿੱਚ, ਨਿਮਖ ਮੈਂ, ਇੱਕ ਖਿੰਨ ਮਾਤਰ ਸਮੇਂ ਦੇ ਵਿੱਚ ਦੇਵਤਾ ਬਣਾ ਦਿੰਦਾ ਸਤਿਗੁਰੂ। ਜਦੋਂ ਆਪਣੀ ਵਿਵੇਕ ਬੁੱਧੀ ਦੀ ਸਿਖਲਾਈ ਆਪਣੇ ਗੁਰਸਿੱਖ ਨੂੰ ਦਿੰਦਾ ਹੈ ਤੇ ਗੁਰਸਿੱਖ ਜਿਹੜਾ ਹੈ, ਭਾਗਾਂ ਵਾਲਿਓ, ਉਹ ਮਾਨਸ ਤੋਂ ਦੇਵਤੇ ਦੇ ਵਿੱਚ ਤਬਦੀਲ ਹੋ ਜਾਂਦਾ ਹੈ। ਉਸ ਦੇ ਅੰਦਰ ਜਿਹੜੇ ਸ਼ੁਭ ਗੁਣ ਨੇ ਉਹ ਪੈਦਾ ਹੋ ਜਾਂਦੇ ਨੇ।